ਨਹੀਂ ਦੇਖਦੇ ਜੀ।
ਕੱਲਾ ਕੱਦ ਕੰਨ ਨਹੀਂ, ਕੱਦ ਨਹੀਂ ਚਾਹੀਦਾ। ਦੇਖ ਆਹ ਪੱਠ ਦਾ ਨਮੂਨਾ ਦੀਦਾ।
ਹਾਂਜੀ ਹਾਂਜੀ।
ਆਹ ਦੇਖ ਲੈ ਕੀ ਚੀਜ਼ ਆ।
ਹਾਂਜੀ।
ਆਹ ਚੀਜ਼ ਚਾਹੀਦੀ ਆ, ਕੰਨ ਵੀ, ਪੂਛੜ ਵੀ, ਮਗਰੋਂ ਪੁੜਾ ਵੀ, ਸਿਰ ਵੀ, ਸਿੰਗ ਵੀ, ਅੱਖ।
ਹੂੰ।
ਇਹ ਬੱਕਰੀ ਦੇ ਤੋਰ ਜਿਹੜੇ ਤੋਰੇ ਹੁੰਦੇ ਆ ਨਾ, ਉਹਨਾਂ ਦੇ ਵੀ ਪੈਸੇ ਲੱਗਦੇ ਆ।
ਹਾਂਜੀ।
ਜਿਹੜੀ ਘੋੜੀ ਵਾਂਗੂ ਤੁਰਦੀ ਆ ਨਾ, ਕੜ ਕੜ ਪੈਂਤਰੇ, ਉਹ ਉਹਦੇ ਵੀ ਪੈਸੇ ਲੱਗਦੇ ਆ।
ਹੂੰ।
ਜਿਹੜੀ ਹੁਣ ਐਂ ਖੜੀ ਰਹੀ ਕਮਲਿਆਂ ਵਾਂਗੂ, ਉਹ ਵੀ ਬੱਕਰੀ ਹੋਈ?
ਠੀਕ ਹੈ। ਹਾਂਜੀ।
ਉਹ ਨਹੀਂ ਬੱਕਰੀ।
ਠੀਕ।
ਸਾਡੇ ਬੁੜੇ ਨੇ ਕਹਿਣਾ ਜੇ ਬੱਕਰੀ ਘੋੜੀ ਵਾਂਗੂ ਕਈ ਕਈ ਰੇਵ ਜੇ ਤੋਰ ਕੇ ਕੱਢੇ, ਉਹ ਬੱਕਰੀ ਹੈ।
ਹੂੰ।
ਜੇ ਹੁਣ ਖੜੀ ਬੱਕਰੀ ਲੈ ਲਿਓ, ਚੰਦਰੀ ਆਏ ਖੜੀ ਹੋਵੇ, ਖੁੱਚਾ ਕਰੀ, ਉਹਨੂੰ ਬੱਕਰੀ ਨਾ ਕਹਿਣਾ।
ਬੱਕਰੀ ਜ਼ਿਆਦਾ ਖੁਸ਼ ਕਿਹੜੇ ਮਹੀਨੇ 'ਚ ਹੁੰਦੀ ਹੈ ਸਾਲ ਦੇ ਵਿੱਚ ਜੀ? ਸੜਕ ਤੇ ਕਹਿੰਦੇ ਤੁਰਦੀ ਹੈ ਤੋਂ ਰੱਜ ਕੇ, ਕਿਹੜੇ ਮਹੀਨੇ 'ਚ ਹੁੰਦੀ?
ਸਾਲ ਦੇ ਵਿੱਚ ਉਹ ਅੱਗੇ ਤਾਂ ਨਰਮੇ ਦੁਰਮੇ ਹੁੰਦੇ ਸਾਡੇ, ਸਾਰਾ ਕੱਤਾ ਮੱਘਰਾ ਅੱਧੇ ਪੂਹ ਤੇ ਨਰਮਾ ਮਿਲ ਜਾਂਦਾ।
ਹਾਂਜੀ। ਜੀ।
ਉਦੋਂ ਡੱਕ ਗਿਆ ਟਿੱਬੀਆਂ 'ਚ ਨਰਮੇ ਹੁੰਦੇ, ਝੋਟਿਆਂ ਵਾਂਗੂ ਸੂਣ ਵਾਲੀਆਂ ਬੱਕਰੀਆਂ ਤੁਰਦੀਆਂ ਹੁੰਦੀਆਂ।
ਹਾਂ।
ਤੇ ਹੁਣ ਇੰਨੀ ਤਾਂ ਇਹਨਾਂ ਨੂੰ ਗਜੇ ਹੀ ਨਹੀਂ ਮਿਲਦੀ, ਓਡੇ ਓਡੇ ਬੱਬਰ ਹੀ ਨਹੀਂ ਹੁੰਦੇ।